ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਦਾ ਦਰਬਾਰ ਲੱਗਾ ਹੋਇਆ। ਸਤਿਗੁਰਾਂ ਦੇ ਕੋਲ ਕੋਈ ਨਜ਼ਦੀਕੀ ਹਜ਼ੂਰੀਆ ਸਿੱਖ ਨਹੀਂ ਸੀ। ਗਰਮੀ ਦਾ ਮੌਸਮ ਹੈ ਤੇ ਸਤਿਗੁਰਾਂ ਨੇ ਸੰਗਤ ਦੇ ਵਿੱਚੋਂ ਆਵਾਜ਼ ਮਾਰੀ ਕਿ ਕੋਈ ਸਿੱਖ ਜਲ ਦਾ ਗਲਾਸ ਲਿਆਵੇ, ਪਿਆਸ ਲੱਗੀ ਹੈ। ਇੱਕ ਨੌਜਵਾਨ ਬੜਾ ਸੁੰਦਰ ਖੂਬਸੂਰਤ, ਉਹ ਗੁਰੂ ਸਾਹਿਬ ਜੀ ਮਹਾਰਾਜ ਵਾਸਤੇ ਜਲ ਲੈ ਕੇ ਆਇਆ, ਮਹਾਰਾਜ ਜਲ ਛਕੋ। ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਉਸ ਦੇ ਚਿਹਰੇ ਵੱਲ ਵੇਖਦੇ ਆਖਦੇ, ਸਿੱਖਾ ਕਿ ਕਦੇ ਕੋਈ ਕੰਮ ਵੀ ਕੀਤਾ ਹੀ? ਆਖਣ ਲੱਗਾ, ਸਤਿਗੁਰੂ ਜੀ ਘਰ ਦੇ ਵਿੱਚ ਪਰਮੇਸ਼ਰ ਨੇ ਦਿੱਤਾ ਹੀ ਬੜਾ ਕੁਝ ਆ, ਨੌਕਰ ਚਾਕਰ ਬਹੁਤ ਦਿੱਤੇ ਆ, ਕਦੀ ਕੋਈ ਕੰਮ ਕਰਨ ਦੀ ਲੋੜ ਹੀ ਨਹੀਂ ਪਈ। ਤਾਂ ਗੁਰੂ ਸਾਹਿਬ ਜੀ ਆਖਣ ਲੱਗੇ, ਕਦੇ ਸੰਗਤ ਦੇ ਵਿੱਚ ਵੀ ਸੇਵਾ ਕੀਤੀ, ਕਦੇ ਭਾਂਡੇ ਮਾਂਜੇ ਆ ਲੰਗਰ ਦੇ, ਕਦੇ ਝਾੜੂ ਲਾਇਆ? ਤਾਂ ਆਖਣ ਲੱਗਾ, ਨਹੀਂ ਮਹਾਰਾਜ, ਅੱਜ ਪਹਿਲਾ ਹੀ ਦਿਨ ਹੈ ਕਿ ਤੁਹਾਨੂੰ ਜਲ ਲਿਆ ਕੇ ਦਿੱਤਾ, ਕਦੇ ਸੇਵਾ ਨਹੀਂ ਕੀਤੀ। ਗੁਰੂ ਸਾਹਿਬ ਜੀ ਮਹਾਰਾਜ ਨੇ ਉਹਦੇ ਕੋਲੋਂ ਜਲ ਫੜਿਆ ਤੇ ਗਲਾਸ ਡੋਲ੍ਹ ਦਿੱਤਾ। ਆਖਣ ਲੱਗਾ, ਸਤਿਗੁਰੂ ਜੀ ਬੜੇ ਪਿਆਰ ਨਾਲ ਲੈ ਕੇ ਆਇਆ ਸਾਂ ਤੇ ਬੜੇ ਸਾਫ਼ ਹੱਥਾਂ ਨਾਲ ਲੈ ਕੇ ਆਇਆ ਸਾਂ, ਡੋਲ੍ਹਿਆ ਕਿਉਂ? ਮਹਾਰਾਜ ਆਖਣ ਲੱਗੇ, ਅਪਵਿੱਤਰ ਹੋ ਗਿਆ। ਆਂਦਾ ਕਿ ਕਿੱਦਾਂ ਹੋ ਗਿਆ, ਮੇਰੇ ਤੇ ਹੱਥ ਸਾਫ਼ ਸੀ, ਕੋਈ ਭੈੜਾ ਮੈਲਾ ਕੰਮ ਹੀ ਨਹੀਂ ਕੀਤਾ। ਤੇ ਮਹਾਰਾਜ ਆਖਣ ਲੱਗੇ, ਮੁਰਦੇ ਦੇ ਹੱਥਾਂ ਨਾਲ ਛੂਹ ਗਿਆ। ਮਹਾਰਾਜ ਮੈਂ ਤੇ ਜਿਉਂਦਾ। ਤਾਂ ਸਤਿਗੁਰੂ ਆਖਣ ਲੱਗੇ, ਜਿਹੜਾ ਸੇਵਾ ਨਹੀਂ ਕਰਦਾ ਉਹ ਮਰਿਆਂ ਦੇ ਸਮਾਨ ਹੈ, ਉਹਦੇ ਅੰਗ ਸਫਲ ਨਹੀਂ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਸਮੇਂ ਭਾਈ ਮਰਦਾਨੇ ਨੇ ਖੁਦ ਵੇਖਿਆ, ਕੀਰਤਨ ਕਰ ਰਹੇ ਸੀ। ਉੱਥੇ ਥੋੜ੍ਹੇ ਦੂਰ ਇੱਕ ਲਾਸ਼ ਪਈ ਸੀ, ਰਿੱਛ ਖਾਣ ਵਾਸਤੇ ਆਇਆ, ਵਾਰ-ਵਾਰ ਸੁੰਘ ਕੇ ਤੇ ਮੁੜ ਜਿਆ ਕਰੇ। ਤੇ ਭਾਈ ਮਰਦਾਨੇ ਨੇ ਗੁਰੂ ਨਾਨਕ ਪਾਤਸ਼ਾਹ ਨੂੰ ਪੁੱਛਿਆ, ਮਹਾਰਾਜ ਰਿੱਛ ਆਉਂਦਾ ਸੀ ਮੁੜ ਜਾਂਦਾ। ਮਹਾਰਾਜ ਆਖਣ ਲੱਗੇ, ਜੋ ਤੂੰ ਕੀਰਤਨ ਕਰ ਰਿਹਾ ਸਾਂ ਇਸ ਕਰਕੇ ਉਹਦੀ ਬੁੱਧੀ ਨਿਰਮਲ ਹੋ ਗਈ। ਉਹਨੇ ਵਾਰ-ਵਾਰ ਮੁਰਦੇ ਦੇ ਅੰਗ ਸੁੰਘੇ ਆ, ਉਹਨੇ ਇਹ ਮਹਿਸੂਸ ਕੀਤਾ ਕਿ ਇਹਨਾਂ ਹੱਥਾਂ ਨਾਲ ਇਹਨੇ ਕਦੇ ਸੇਵਾ ਨਹੀਂ ਕੀਤੀ, ਅੱਖਾਂ ਨਾਲ ਦਰਸ਼ਨ ਨਹੀਂ ਕੀਤੇ, ਕੰਨਾਂ ਨਾਲ ਨਾਮ ਨਹੀਂ ਸੁਣਿਆ, ਜੀਭ ਨਾਲ ਨਾਮ ਨਹੀਂ ਜਪਿਆ, ਇਹਦੇ ਅੰਗ ਨਿਹਫਲ ਆ। ਜੇ ਮੈਂ ਇਹ ਖਾਧੇ, ਅੱਗੇ ਮੈਂ ਚੁਰਾਸੀ ਲੱਖ ਜੂਨ ਦੇ ਵਿੱਚ ਆ ਤੇ ਫਿਰ ਮੇਰਾ ਪਤਾ ਨਹੀਂ ਕੀ ਬਣੇਗਾ, ਤਾਂ ਮੁੜ ਜਾਂਦਾ। ਮਹਾਰਾਜ ਫਰਮਾਉਂਦੇ, ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ, ਇਸ ਕਰਕੇ ਸੇਵਾ ਕਰਨੀ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।